ਆ ਵੀਰ ਦੀ ਅਵਾਜ ਸੁਣ ਕੇ ਤੁਹਾਨੂੰ ਸੁਰਜੀਤ ਬਿੰਦਰਖੀਏ ਦਾ ਭੁਲੇਖਾ ਪੈ ਜਾਣਾ ਆ। ਜੀ ਹਾਂ, ਇਹ ਮੁੰਡਾ ਬਿਲਕੁਲ ਹੀ ਜਮਾਂ ਹੀ ਸੁਰਜੀਤ ਬਿੰਦਰਖੀਏ ਵਾਂਗ ਬੋਲਦਾ ਪਿਆ। ਸੁਰਜੀਤ ਬਿੰਦਰਖੀਆ ਇੱਕ ਮਸ਼ਹੂਰ ਸਿੰਗਰ ਹੈਗਾ ਸੀ ਪੰਜਾਬੀ। ਤੁਸੀਂ ਅਕਸਰ ਅੱਜ ਵੀ ਪੈਲਸਾਂ ਦੇ ਵਿੱਚ, ਆਪਣੇ ਮੋਬਾਈਲਾਂ ਦੇ ਵਿੱਚ ਉਹਦੇ ਗਾਣੇ ਗੁਣਗੁਣਾਉਂਦੇ ਤੁਹਾਨੂੰ ਸੁਣਾਈ ਦਿੰਦੇ ਹੋਣਗੇ, ਜਿਹੜਾ ਕਿ ਇੱਕ ਮਸ਼ਹੂਰ ਗਾਣਾ ਤੁਹਾਨੂੰ ਦੋ ਲਫ਼ਜ਼ ਸੁਣਾਉਂਦੇ ਹੈਗੇ ਆ ਕਿ ਤੂੰ ਨਹੀਂ ਬੋਲਦੀ ਰਗਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਵਾਲਾ। ਇਹ ਗਾਣਾ ਜਿਹੜਾ ਬਹੁਤ ਫੇਮਸ ਹੋਇਆ ਸੀ ਸੁਰਜੀਤ ਬਿੰਦਰਖੀਏ ਦਾ, ਜਿਹਦੇ ਵੱਲੋਂ ਕਾਫੀ ਪਬਲਿਸਿਟੀ ਵੀ ਉਦੋਂ ਮਿਲੀ ਸੀ, ਲੇਕਿਨ ਇਹ ਕਿਸੇ ਹਾਦਸੇ ਕਰਕੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਤੇ ਕਹਿ ਕੇ ਚਲੇ ਗਏ ਸੀ। ਲੇਕਿਨ ਅੱਜ ਵੀ ਉਹਨਾਂ ਦੇ ਗਾਣੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਪੈਲਸਾਂ ਦੇ ਵਿੱਚ ਔਰ ਕਿਸੇ ਵੀ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਉਸੇ ਤਰ੍ਹਾਂ ਹੀ ਗੂੰਜਦੇ ਹੋਏ ਨਜ਼ਰ ਆਉਂਦੇ ਹੈਗੇ ਨੇ। ਹੁਣ ਇਹ ਨੌਜਵਾਨ ਵੀ ਜਿਹੜਾ ਹੈਗਾ ਆ, ਇਹਨੇ ਸੇਮ ਉਸੇ ਆਵਾਜ਼ ਦੇ ਵਿੱਚ ਇੱਕ ਗਾਣਾ ਸੁਣਾਇਆ ਆ, ਜਿਹੜਾ ਕਿ ਅਸੀਂ ਖੁਦ ਇੱਕ ਵਾਰੀ ਭੁਲੇਖੇ 'ਚ ਪੈ ਚੁੱਕੇ ਹਾਂ ਕਿ ਕੀ ਸੁਰਜੀਤ ਬਿੰਦਰਖੀਆ ਫਿਰ ਮੁੜ ਕੇ ਵਾਪਸ ਆ ਗਿਆ, ਤੇ ਕੀ ਇਹ ਕਿਤੇ ਭੁਲੇਖਾ ਕਿ ਨਹੀਂ ਪੈ ਗਿਆ, ਕਿਤੇ ਸੁਰਜੀਤ ਬਿੰਦਰਖੀਆ ਕਿ ਨਹੀਂ, ਕਿਤੇ ਜਿਹੜੀ ਖਬਰ ਹੈਗੀ ਸੀ ਪਿਛਲੇ ਸਮੇਂ 'ਚ, ਉਹ ਅੱਜ ਤੋਂ 20-25 ਸਾਲ ਪਹਿਲਾਂ, ਕੀ ਕਿਤੇ ਉਹ ਫੇਕ ਤਾਂ ਨਹੀਂ ਸੀ? ਇਸ ਤਰ੍ਹਾਂ ਦੀਆਂ ਗੱਲਾਂ ਦਿਮਾਗ ਦੇ ਵਿੱਚ ਸਾਡੇ ਵੀ ਚੱਲਣ ਲੱਗ ਪਈਆਂ, ਲੇਕਿਨ ਇਹ ਨੌਜਵਾਨ ਜਮਾਂ ਹੀ ਬਿਲਕੁਲ ਸੁਰਜੀਤ ਬਿੰਦਰਖੀਏ ਦੀ ਆਵਾਜ਼ ਦੇ ਵਿੱਚ ਗਾ ਰਿਹਾ ਹੈ। ਨਹੀਂ ਯਕੀਨ ਤਾਂ ਤੁਸੀਂ ਖੁਦ ਹੀ ਸੁਣ ਲਓ।
ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ। ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ। 17 ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਹੋ ਚੋਬਰਾਂ ਨੂੰ ਪਿਆ ਤੜਪਾਵੇ, ਨੀ ਸੀਨੇ ਅੱਗ ਲਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਹੇਠ ਕੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣ ਮੌੜ ਵਾਲੀ ਨੀ। ਹੋ ਜਿਹਦੀ 25 ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਹੋ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ ਏ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ ਏ, ਪੈਰਾਂ 'ਚ ਥਾਣੇਦਾਰ ਰੋਲਦਾ। ਹੋ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚੋਂ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚੋਂ ਤੇਰਾ ਯਾਰ ਬੋਲਦਾ।